ਰੈੜੀ। ਰੂਪਨਗਰ ਸ਼ਹਿਰ ਦੇ ਮਸ਼ਹੂਰ ਕਾਰੋਬਾਰੀ ਘਰਾਣੇ ਨਾਲ ਸੰਬੰਧਿਤ ਕੋਟਲਾ ਨਿਹੰਗ ਖਾਂ ਅਤੇ ਉਹਨਾਂ ਦੀ ਧੀ ਬੀਬੀ ਮੁਮਤਾਜ਼ ਜੀ ਰਹਿੰਦੀ ਦੁਨੀਆ ਤੱਕ ਕੁੱਲ ਜਹਾਨ ਲਈ ਸਿਦਕ ਅਤੇ ਦ੍ਰਿੜਤਾ ਦੀ ਮਿਸਾਲ ਕਾਇਮ ਕਰ ਗਏ ਡੰਡੀ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕੀ ਦਸੰਬਰ ਸਤਾਰਾਂ ਸੌ ਚਾਰ ਦੀ ਰਾਤ ਅਨੰਦਗੜ੍ਹ ਦਾ ਕਿਲ੍ਹਾ ਛੱਡਿਆ ਡੰਡੀ। ਉਪਰੰਤ ਸਰਸਾ ਨਦੀ ਦੇ ਕੰਢੇ ਦਸ਼ਮੇਸ਼ ਪਿਤਾ ਜੀ ਦਾ ਪਰਿਵਾਰ ਖੇਰੂ-ਖੇਰੂ ਹੋ ਗਿਆ ਡੰਡੀ। ਘਨੌਲੇ ਅਤੇ ਮਲਕਪੁਰ ਪਿੰਡ ਦੇ ਰੰਗੜ ਮੁਸਲਮਾਨਾਂ ਨੇ ਰੋਪੜ ਵੱਲ ਜਾ ਰਹੇ ਸਿੰਘਾਂ ਦੇ ਕਾਫ਼ਲੇ ਉੱਤੇ ਹਮਲਾ ਬੋਲ ਦਿੱਤਾ ਡੰਡੀ। ਬਾਬਾ ਅਜੀਤ ਸਿੰਘ ਜੀ ਦੀ ਅਗਵਾਈ ਵਿੱਚ ਸਿੰਘਾਂ ਅਤੇ ਤੁਰਕਾਂ ਦੇ ਜ਼ਬਰਦਸਤ ਟਕਰਾਅ ਹੋਏ ਡੰਡੀ। ਭਾਈ ਬਚਿੱਤਰ ਸਿੰਘ ਜੀ ਨੇ ਅੱਗੇ ਵਧ ਕੇ ਤੁਰਕਾਂ ਦੇ ਅਜਿਹੇ ਆਹੂ ਲਾਹੇ ਕਿ ਰੰਗੜਾਂ ਨਾਲ ਲੜਦੇ-ਲੜਦੇ ਭਾਈ ਜੀ ਗੰਭੀਰ ਰੂਪ ਵਿੱਚ ਜ਼ਖ਼ਮੀ ਹੋ ਗਏ ਡੰਡੀ। ਉਧਰ ਗੁਰੂ ਦਸ਼ਮੇਸ਼ ਪਿਤਾ ਰੋਪੜ ਦੇ ਕੋਟਲਾ ਨਿਹੰਗ ਖਾਂ ਦੀ ਹਵੇਲੀ ਵਿੱਚ ਪਹੁੰਚ ਚੁੱਕੇ ਸਨ। ਨਿਹੰਗ ਖਾਂ ਦੇ ਪਰਿਵਾਰ ਨੇ ਗੁਰੂ ਜੀਆਂ ਦੇ ਆਗਮਨ ਸਮੇਂ ਸ਼ਰਧਾ ਪੂਰਵਕ ਸਵਾਗਤ ਕੀਤਾ ਡੰਡੀ। ਗੁਰੂ ਜੀ ਅਜੇ ਨਿਹੰਗ ਖਾਂ ਨੂੰ ਕਿਲ੍ਹਾ ਛੱਡਣ ਦੀ ਦਾਸਤਾਨ ਸੁਣਾ ਹੀ ਰਹੇ ਹਨ ਕਿ ਇੰਨੇ ਨੂੰ ਬਾਬਾ ਅਜੀਤ ਸਿੰਘ ਜੀ ਆਪਣੇ ਘੋੜੇ ਉੱਤੇ ਸਵਾਰ ਹੋ ਕੇ ਭਾਈ ਬਚਿੱਤਰ ਸਿੰਘ ਜੀ ਨੂੰ ਗੰਭੀਰ ਜ਼ਖ਼ਮੀ ਹਾਲਤ ਵਿੱਚ ਲੈ ਕੇ ਗੁਰੂ ਜੀ ਪਾਸ ਪਹੁੰਚੇ ਡੰਡੀ। ਗੁਰੂ ਜੀਆਂ ਨੇ ਭਾਈ ਬਚਿੱਤਰ ਸਿੰਘ ਜੀ ਦੇ ਸਰੀਰ ਉੱਤੇ ਲੱਗੇ ਫੱਟ ਰੈੜੀ ਵੇਖੇ ਤਾਂ ਉੱਠ ਖਲੋਤੇ ਡੰਡੀ। ਗੁਰੂ ਜੀ ਜਿਸ ਆਸਣ ਉੱਤੇ ਬਿਰਾਜੇ ਸਨ, ਉਸ ਉੱਤੇ ਭਾਈ ਬਚਿੱਤਰ ਸਿੰਘ ਜੀ ਨੂੰ ਲਿਟਾ ਦਿੱਤਾ ਡੰਡੀ। ਭਾਈ ਜੀ ਬਾਕੀ ਸਿੰਘਾਂ ਸਮੇਤ ਅੱਗੇ ਚਾਲੇ ਪਾਉਣ ਲਈ ਅਸਮਰੱਥ ਸਨ ਤਾਂ ਗੁਰੂ ਜੀ ਨੇ ਬਚਿੱਤਰ ਸਿੰਘ ਦੇ ਡੂੰਘੇ ਜ਼ਖ਼ਮਾਂ ਉੱਤੇ ਮਲ੍ਹਮ ਪੱਟੀ ਕਰ ਨਿਹੰਗ ਖਾਂ ਨੂੰ ਭਾਈ ਜੀ ਦੀ ਸੇਵਾ ਸੌਂਪ ਅੱਗੇ ਬਾਹਮਣ ਮਾਜਰਾ, ਬੂਰ ਮਾਜਰਾ ਹੁੰਦੇ ਹੋਏ ਚਮਕੌਰ ਸਾਹਿਬ ਵੱਲ ਚਾਲੇ ਪਾਏ ਡੰਡੀ। ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਦੀ ਜ਼ਿੰਮੇਵਾਰੀ ਨਿਹੰਗ ਖਾਂ ਦੇ ਪਰਿਵਾਰ ਨੇ ਤਨੋਂ ਮਨੋਂ ਨਿਭਾਈ ਡੰਡੀ। ਗੁਰੂ ਘਰ ਦੇ ਕਿਸੇ ਦੋਖੀ ਨੇ ਰੋਪੜ ਸ਼ਹਿਰ ਦੇ ਕੋਤਵਾਲ ਚੌਧਰੀ ਜ਼ਾਫ਼ਰ ਅਲੀ ਖਾਂ ਨੂੰ ਇਹ ਇਤਲਾਹ ਦੇ ਦਿੱਤੀ ਕਿ ਕੋਟਲਾ ਨਿਹੰਗ ਖਾਂ ਦੀ ਹਵੇਲੀ ਵਿੱਚ ਕੁਝ ਸਿੰਘ ਆਣ ਢੁੱਕੇ ਹਨ ਤਾਂ ਕੋਤਵਾਲ ਨੇ ਹਵਾ ਦੀ ਰਫ਼ਤਾਰ ਫੜੀ ਨਿਹੰਗ ਖਾਂ ਦੀ ਹਵੇਲੀ ਆ ਪਹੁੰਚਿਆ ਅਤੇ ਹਵੇਲੀ ਦੇ ਚੱਪੇ-ਚੱਪੇ ਦੀ ਤਲਾਸ਼ੀ ਮੁਹਿੰਮ ਚਲਾ ਦਿੱਤੀ ਡੰਡੀ। ਹਵੇਲੀ ਦੇ ਸਾਰੇ ਕਮਰੇ ਛਾਣ ਮਾਰੇ, ਪਰ ਕੋਈ ਵੀ ਸਿੰਘ ਵਿਖਾਈ ਨਾ ਦਿੱਤਾ ਡੰਡੀ। ਅਖ਼ੀਰ ਇੱਕ ਗੁਪਤ ਕੋਠੜੀ ਦੇ ਕਿਵਾੜ ਬੰਦ ਵੇਖੇ ਤਾਂ ਕੋਤਵਾਲ ਨੇ ਕੋਠੜੀ ਵੱਲ ਇਸ਼ਾਰਾ ਕਰਦਿਆਂ ਨਿਹੰਗ ਖਾਂ ਨੂੰ ਕੋਠੜੀ ਦੀ ਜਾਂਚ ਕਰਵਾਉਣ ਲਈ ਆਖਿਆ ਤਾਂ ਨਿਹੰਗ ਖਾਂ ਨੇ ਆਖਿਆ ਕਿ ਜਨਾਬ, ਇਸ ਕੋਠੜੀ ਅੰਦਰ ਮੇਰੀ ਧੀ ਅਤੇ ਜਵਾਈ ਆਰਾਮ ਫ਼ਰਮਾ ਰਹੇ ਹਨ, ਮੈਂ ਉਹਨਾਂ ਦੇ ਆਰਾਮ ਵਿੱਚ ਵਿਘਨ ਨਹੀਂ ਪਾ ਸਕਦਾ। ਤਾਂ ਕੋਤਵਾਲ ਗੁਸਤਾਖ਼ੀ ਮਾਫ਼ ਆਖ ਉੱਥੋਂ ਚਲਾ ਗਿਆ ਡੰਡੀ। ਇਸੇ ਗੁਪਤ ਕੋਠੜੀ ਵਿੱਚ ਬਾਬਾ ਬਚਿੱਤਰ ਸਿੰਘ ਜੀ ਅਤੇ।